ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Sandhu Music Academy ਵਿੱਚ, ਜਿੱਥੇ ਤੁਹਾਨੂੰ ਬੜੇ ਆਸਾਨ ਤਰੀਕੇ ਨਾਲ ਹਰਮੂਨੀਅਮ ਵਜਾਉਣਾ ਸਿਖਾਇਆ ਜਾਂਦਾ ਹੈ। ਆਓ, ਅੱਜ ਤੁਹਾਡੇ ਵਾਸਤੇ ਇੱਕ ਬੜੀ ਸੋਹਣੀ ਵੀਡੀਓ ਲੈ ਕੇ ਆਏ ਹਾਂ। ਸਾਰਿਆਂ ਨੂੰ ਹੀ ਬੜੀ ਚੰਗੀ ਲੱਗੇਗੀ, ਬੜੀ ਪਸੰਦ ਆਏਗੀ। ਮੈਨੂੰ ਇੱਕ ਕਮੈਂਟ ਵਿੱਚ ਕਿਹਾ ਗਿਆ ਸੀ ਕਿ ਸਾਨੂੰ ਵਾਹਿਗੁਰੂ ਜੀ ਦਾ ਜਾਪ ਜਿਹੜਾ ਹੈ ਉਹ ਹਰਮੂਨੀਅਮ ਉੱਤੇ ਦੱਸੋ ਕਿ ਉਹ ਕਿਸ ਤਰ੍ਹਾਂ ਵਜਾਇਆ ਜਾਂਦਾ ਹੈ। ਅੱਜ ਉਸ ਦੇ ਬਾਰੇ ਹੀ ਇੱਕ ਵੀਡੀਓ ਲੈ ਕੇ ਆਇਆ ਹਾਂ। ਆਓ ਸਿੱਖਦੇ ਹਾਂ ਕਿ ਵਾਹਿਗੁਰੂ ਜੀ ਦਾ ਜਿਹੜਾ ਜਾਪ ਉਹ ਹਰਮੂਨੀਅਮ ਦੇ ਉੱਤੇ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ, ਕਿਸ ਤਰ੍ਹਾਂ ਵਜਾ ਸਕਦੇ ਹਾਂ। ਵੈਸੇ ਤੇ ਅਸੀਂ ਘਰ ਵਿੱਚ ਬੈਠ ਕੇ ਵਾਹਿਗੁਰੂ ਜੀ ਦਾ ਜਾਪ ਕਰਦੇ ਹੀ ਹਾਂ, ਵਾਹਿਗੁਰੂ ਜੀ ਦਾ ਨਾਮ ਲੈਂਦੇ ਹੀ ਹਾਂ, ਪਰ ਹਰਮੂਨੀਅਮ ਦੇ ਉੱਤੇ ਕੁਝ ਬੱਚੇ ਐਸੇ ਨੇ ਜੋ ਕਿ ਹਰਮੂਨੀਅਮ ਦੇ ਉੱਤੇ ਨਹੀਂ ਵਜਾ ਸਕਦੇ, ਉਹਨਾਂ ਨੂੰ ਨਹੀਂ ਪਤਾ ਚੱਲ ਰਿਹਾ ਕਿ ਉਹ ਕਿਸ ਤਰ੍ਹਾਂ ਵਜਾਉਣਾ ਹੈ। ਤੇ ਆਓ ਅੱਜ ਅਸੀਂ ਬੜੇ ਪਿਆਰ ਦੇ ਨਾਲ ਵਾਹਿਗੁਰੂ ਜੀ ਦਾ ਜਾਪ ਜਿਹੜਾ ਉਹ ਹਰਮੂਨੀਅਮ ਦੇ ਉੱਤੇ ਵਜਾਉਣਾ ਸਿੱਖਾਂਗੇ। ਜਿਸ ਤਰ੍ਹਾਂ ਕਿ ਤੁਸੀਂ ਮੇਰੀਆਂ ਪਹਿਲੀਆਂ ਵੀਡੀਓ ਨੂੰ ਬੜਾ ਹੀ ਮਾਣ, ਬੜਾ ਹੀ ਪਿਆਰ ਦਿੱਤਾ ਹੈ, ਮੈਂ ਉਮੀਦ ਕਰਦਾ ਤੁਸੀਂ ਇਸ ਵੀਡੀਓ ਨੂੰ ਵੀ ਬੜਾ ਹੀ ਮਾਣ, ਬੜਾ ਪਿਆਰ ਦਿਓਗੇ ਔਰ ਬੜੇ ਪਿਆਰ ਦੇ ਨਾਲ, ਬੜੇ ਧਿਆਨ ਦੇ ਨਾਲ ਇਸ ਵੀਡੀਓ ਤੋਂ ਵਾਹਿਗੁਰੂ ਜੀ ਦਾ ਜਾਪ ਜਿਹੜਾ ਹੈ ਉਹ ਵਜਾਉਣਾ ਸਿੱਖੋਗੇ। ਤੋ ਆਓ ਅੱਜ ਸਿੱਖਦੇ ਹਾਂ ਵਾਹਿਗੁਰੂ ਜੀ ਦਾ ਜਾਪ ਕਿਸ ਤਰ੍ਹਾਂ ਵਜਾਉਣਾ ਹੈ। ਸਭ ਤੋਂ ਪਹਿਲਾਂ ਜਿੰਨੇ ਵੀ ਸਾਡੇ YouTube channel ਦੇ ਵਿੱਚ ਨਵੇਂ ਜੁੜੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਵੀਡੀਓਜ਼ ਹੈ ਉਹਨਾਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੋ ਆਓ ਅੱਜ ਸਿੱਖਦੇ ਹਾਂ ਵਾਹਿਗੁਰੂ ਜੀ ਦਾ ਜਾਪ ਵਜਾਉਣਾ। ਕੋਈ ਵੀ ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਲੰਬਾ ਜ਼ਰੂਰ ਹੋ ਸਕਦਾ ਹੈ, ਉਹ ਇਸੇ ਕਰਕੇ ਹੀ ਲੰਬਾ ਹੋ ਸਕਦਾ ਹੈ ਕਿਉਂਕਿ ਤੁਹਾਨੂੰ ਧਿਆਨ ਦੇ ਨਾਲ ਸਮਝ ਆ ਸਕੇ, ਬੜੇ ਪਿਆਰ ਦੇ ਨਾਲ ਤੁਸੀਂ ਸਿੱਖ ਸਕੋ। ਤੋ ਆਓ ਸਿੱਖਦੇ ਹਾਂ ਵਾਹਿਗੁਰੂ ਜੀ ਦਾ ਜਾਪ ਵਜਾਉਣਾ। ਵੀਡੀਓ ਨੂੰ ਕੋਈ ਵੀ ਸਕਿਪ ਨਾ ਕਰਿਓ, ਜੇ ਸਕਿਪ ਕਰੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਏਗਾ। ਇਸ ਕਰਕੇ ਵੀਡੀਓ ਨੂੰ ਸਕਿਪ ਨਾ ਕਰਿਓ, ਸਾਰਾ ਦੇਖਿਓ, ਸਾਰਾ ਸਮਝਿਓ, ਫਿਰ ਹੀ ਵਜਾਉਣ ਦਾ ਪਤਾ ਲੱਗੇਗਾ ਕਿਹੜੀ ਸੁਰ ਕਿਸ ਤਰ੍ਹਾਂ ਵਜਾਉਣੀ ਹੈ ਤੇ ਕਿਸ ਤਰ੍ਹਾਂ ਉਸ ਦਾ ਅਭਿਆਸ ਕਰਨਾ ਹੈ। ਆਓ ਸਿੱਖਦੇ ਹਾਂ ਵਾਹਿਗੁਰੂ ਜੀ ਦਾ ਜਾਪ ਵਜਾਉਣਾ ਬੜੇ ਪਿਆਰ ਦੇ ਨਾਲ ਹਰਮੂਨੀਅਮ ਦੇ ਉੱਤੇ। ਤੋ ਆਓ ਜਾਣਦੇ ਹਾਂ ਕਿਸ ਰਾਗ ਦੇ ਵਿੱਚ ਹੈ, ਕਿਸ ਤਰ੍ਹਾਂ ਇਸ ਨੂੰ ਵਜਾਉਣਾ ਹੈ। ਸਭ ਤੋਂ ਪਹਿਲਾਂ ਅਸੀਂ ਸਰਗਮ ਦੀ ਅਰੋਹ ਤੇ ਅਵਰੋਹ ਵਜਾਵਾਂਗੇ। ਉਸ ਤੋਂ ਬਾਅਦ ਜਿਹੜਾ ਹੈ ਉਹ ਤੁਹਾਨੂੰ ਦੱਸਾਂਗੇ ਕਿ ਜਿਹੜਾ ਵਾਹਿਗੁਰੂ ਜੀ ਦਾ ਜਾਪ ਹੈ ਉਹ ਕਿਸ ਤਰ੍ਹਾਂ ਵਜਾਉਣਾ ਹੈ ਤੇ ਕਿਹੜੀ ਕਿਹੜੀ ਸੁਰ ਉਹਨੂੰ ਲੱਗਦੀ ਹੈ। ਕਿਉਂਕਿ ਕੋਈ ਵੀ ਸ਼ਬਦ, ਕੋਈ ਵੀ ਰੀਤ ਵਜਾਉਣੀ ਹੋਵੇ, ਸਭ ਤੋਂ ਪਹਿਲਾਂ ਉਸ ਰਾਗ ਦੇ ਵਿੱਚ, ਜਿਸ ਰਾਗ ਦੇ ਵਿੱਚ ਉਹ ਰੀਤ ਹੈ, ਉਸ ਰਾਗ ਦਾ ਅਰੋਹ ਅਵਰੋਹ ਵਜਾਉਣਾ ਬੜਾ ਜ਼ਰੂਰੀ ਹੁੰਦਾ ਹੈ, ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਉਹ ਕਿਹੜੇ ਰਾਗ ਦੇ ਵਿੱਚ ਅਸੀਂ ਜਿਹੜੀ ਰੀਤ ਵਜਾ ਰਹੇ ਹਾਂ, ਉਹ ਕਿਹੜੇ ਰਾਗ ਦੇ ਵਿੱਚ ਆ ਤੇ ਉਹ ਕਿਸ ਤਰ੍ਹਾਂ ਵੱਜਣੀ ਹੈ। ਇਸ ਕਰਕੇ ਉਹਦੀ ਅਰੋਹ ਅਵਰੋਹ ਵਜਾਉਣੀ ਬੜੀ ਜ਼ਰੂਰੀ ਹੁੰਦੀ ਹੈ। ਅਰੋਹ ਅਵਰੋਹ ਇਸ ਕਰਕੇ ਵਜਾਈ ਜਾਂਦੀ ਹੈ ਤਾਂ ਜੋ ਸਾਡਾ ਜਿਹੜਾ ਅਸੀਂ ਕੀਰਤਨ ਦੇ ਟਾਈਮ ਦੇ ਉੱਤੇ ਜਿਹੜੀ ਰੀਤ ਬੋਲਣ ਜਾ ਰਹੇ ਹਾਂ, ਸ਼ਬਦ ਗਾਇਨ ਕਰਨ ਜਾ ਰਹੇ ਹਾਂ, ਤਾਂ ਜੋ ਸਾਨੂੰ ਉਹਦੀ ਗਰਾਊਂਡ ਪਤਾ ਚੱਲ ਸਕੇ, ਉਹਦਾ ਢਾਂਚਾ ਪਤਾ ਲੱਗ ਸਕੇ ਕਿ ਇਹ ਜਿਹੜੀ ਰੀਤ ਹੈ, ਇਹ ਜਿਹੜਾ ਸ਼ਬਦ ਹੈ, ਇਸ ਰਾਗ ਦੇ ਵਿੱਚ ਗਾਇਆ ਜਾਣਾ ਹੈ। ਇਸ ਕਰਕੇ ਉਹਦਾ ਅਰੋਹ ਅਵਰੋਹ ਵਜਾਉਣਾ ਬੜਾ ਜ਼ਰੂਰੀ ਹੁੰਦਾ ਹੈ। ਤਾਂ ਆਓ ਜਾਣਦੇ ਹਾਂ ਇਸ ਰਾਗ ਦੇ ਵਿੱਚ ਸਭ ਤੋਂ ਪਹਿਲਾਂ ਕਿਹੜੀ ਕਿਹੜੀ ਸਰਗਮ, ਅਰੋਹ ਅਵਰੋਹ ਦੇ ਵਿੱਚ ਜਿਹੜੀ ਸਰਗਮ ਵਜਾਉਣੀ ਹੈ ਸਭ ਤੋਂ ਪਹਿਲਾਂ ਉਹ ਕੀ ਹੈ, ਆਈਏ ਜਾਣਦੇ ਹਾਂ। ਇੱਥੋਂ ਸ਼ੁਰੂ ਕਰਾਂਗੇ। ਇਹ ਸੀ ਸ਼ਾਰਪ ਹੈ, ਯਾਨੀ ਕਿ ਪਹਿਲੀ ਕਾਲੀ। ਇੱਥੋਂ ਸ਼ੁਰੂ ਕਰਾਂਗੇ ਅਸੀਂ, ਪਹਿਲੇ ਅਰੋਹ ਅਵਰੋਹ ਵਜਾਵਾਂਗੇ।
ਇਹਦੇ ਵਿੱਚ ਜਿਹੜਾ ਗਾ ਹੈ ਉਹ ਕੋਮਲ ਹੈ, ਉਧਰੋਂ ਧਾ ਕੋਮਲ ਹੈ ਤੇ ਨੀ ਕੋਮਲ ਹੈ। ਬਾਕੀ ਸਾਰੇ ਜਿਹੜੇ ਸੁਰ ਹੈਗੇ ਉਹ ਸ਼ੁੱਧ ਹੈ। ਇਸ ਕਰਕੇ ਇਹਦਾ ਨਾਮ ਦਰਬਾਰੀ ਰਾਗ ਹੈ। ਤੋ ਆਓ ਕਿਸ ਤਰ੍ਹਾਂ ਹੈ? ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ। ਇਹ ਇਹਦੀ ਅਰੋਹ ਅਤੇ ਅਵਰੋਹ। ਹੁਣ ਆਓ ਆਪਾਂ ਜਿਹੜਾ ਵਾਹਿਗੁਰੂ ਜੀ ਦਾ ਜਾਪ ਕਰਨਾ ਸਿੱਖਣਾ ਹੈ, ਉਹ ਕਿਸ ਤਰ੍ਹਾਂ ਹੈ ਅਤੇ ਕਿੱਥੋਂ ਸ਼ੁਰੂ ਕਰਨਾ ਹੈ ਤੇ ਕਿਵੇਂ ਵਜਾਉਣਾ ਹੈ। ਇੱਥੋਂ ਸ਼ੁਰੂ ਕਰਨਾ ਹੈ। ਸਾ ਧਾ ਨੀ ਪਾ, ਪਾ ਧਾ ਨੀ ਸਾ। ਤੇ ਕਹਿਣਾ ਵਾਹਿਗੁਰੂ ਵਾਹਿਗੁਰੂ। ਪਹਿਲੇ ਆ ਬੋਲ ਹੈ ਵਾਹਿਗੁਰੂ ਵਾਹਿਗੁਰੂ। ਬੜੇ ਧਿਆਨ ਨਾਲ ਦੇਖੋ ਕੀ ਹੈ। ਫਿਰ ਤੋਂ ਬੋਲਾਂਗਾ, ਵਾਹਿਗੁਰੂ ਵਾਹਿਗੁਰੂ। ਇਸ ਤੋਂ ਅਗਲੇ ਵਾਹਿਗੁਰੂ ਵਾਹਿਗੁਰੂ। ਫਿਰ ਤੋਂ ਦੇਖੋ, ਵਾਹਿਗੁਰੂ ਵਾਹਿਗੁਰੂ। ਇੱਥੋਂ ਤੱਕ ਆਪਾਂ ਕਰਨਾ ਹੈ। ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੋ ਬੜੇ ਧਿਆਨ ਦੇ ਨਾਲ ਦੇਖਾਂਗੇ, ਬੜੇ ਆਰਾਮ ਦੇ ਨਾਲ ਇੱਕ ਇੱਕ ਜਿਹੜੀ ਸੁਰ ਹੈ ਉਹਨੂੰ ਚੰਗੀ ਤਰ੍ਹਾਂ ਸਮਝਾਂਗੇ ਕਿ ਕਿਸ ਤਰ੍ਹਾਂ ਵਜਾਉਣਾ ਹੈ। ਬੜੇ ਦੇਖੋ ਧਿਆਨ ਦੇ ਨਾਲ। ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਸੇ ਤਰ੍ਹਾਂ ਹੀ ਜਿਹੜਾ ਹੈ ਤੁਸੀਂ ਸਾਰੀ ਵੀਡੀਓ ਨੂੰ ਦੇਖਣਾ ਹੈ, ਚੰਗੀ ਤਰ੍ਹਾਂ ਸਮਝਣਾ ਹੈ, ਚੰਗੀ ਤਰ੍ਹਾਂ ਪ੍ਰੈਕਟਿਸ ਕਰਨੀ ਹੈ। ਜਿੱਥੋਂ ਵੀ ਨਾ ਸਮਝ ਲੱਗੇ, ਤੁਸੀਂ ਸਾਡੇ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ, ਤਾਂ ਜੋ ਜਿੱਥੋਂ ਤੁਹਾਨੂੰ ਨਹੀਂ ਸਮਝ ਲੱਗੇ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ, ਅਸੀਂ ਤੁਹਾਡੇ ਜਿਹੜੇ ਡਾਊਟ ਨੂੰ ਕਲੀਅਰ ਕਰਾਂਗੇ। ਤਦ ਤੱਕ ਲਈ ਤੁਸੀਂ ਦੇਖੋ ਇਸ ਵੀਡੀਓ ਨੂੰ, ਸਿੱਖੋ ਵਾਹਿਗੁਰੂ ਜੀ ਦਾ ਜਾਪ ਕਿਸ ਤਰ੍ਹਾਂ ਵਜਾਉਣਾ ਹੈ, ਇਹਦੀ ਪ੍ਰੈਕਟਿਸ ਕਰੋ। ਅਗਰ ਕੋਈ ਹੋਰ ਰੀਤ ਸਿੱਖਣੀ ਹੋਵੇ, ਹੋਰ ਸ਼ਬਦ ਸਿੱਖਣਾ ਹੋਵੇ, ਹੋਰ ਬੰਦਿਸ਼ ਦੇ ਬਾਰੇ ਜਾਣਨਾ ਹੋਵੇ ਤੇ ਤੁਸੀਂ ਸਾਨੂੰ DM ਕਰ ਸਕਦੇ ਹੋ ਸਾਡੇ YouTube channel ਤੇ। ਅਸੀਂ ਤੁਹਾਡੇ ਡਾਊਟ ਨੂੰ ਕਲੀਅਰ ਕਰਾਂਗੇ। ਤੁਹਾਡੇ ਵਾਸਤੇ ਜਿਹੜੀ ਰੀਲ ਹੈ ਉਹਦੀ ਵੀਡੀਓ ਜ਼ਰੂਰ ਜਲਦੀ ਤੋਂ ਜਲਦੀ ਬਣਾ ਕੇ ਭੇਜਾਂਗੇ। ਤਦ ਤੱਕ ਲਈ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।